GURLABH TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇਸ਼ ਵਿੱਚ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ। ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰਾ ਦੇਸ਼ ਆਜ਼ਾਦੀ ਦਾ ਨਿੱਘ ਮਾਣ ਰਿਹਾ ਹੈ, ਜਿੱਥੇ ਹਰ ਜ਼ਿਲ੍ਹੇ ਵਿੱਚ ਸਟੇਟ ਲੈਵਲ ਤੇ ਦੇਸ਼ ਆਜ਼ਾਦ ਹੋਣ ਦੇ ਜਸ਼ਨ ਮਨਾਏ ਜਾ ਰਹੇ ਆ, ਉੱਥੇ ਹੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਦੀ ਵੰਡ ਹੋਈ, ਉੱਥੇ ਹੀ ਚੜ੍ਹਦਾ ਅਤੇ ਲਹਿੰਦਾ ਪੰਜਾਬ ਆਪਣੇ ਜ਼ਖਮਾਂ ਨੂੰ ਦੇਖ ਰਿਹਾ ਹੈ, ਕਿਉਂਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਦੇਸ਼ ਦੀ ਵੰਡ ਹੋਈ, ਹਿੰਦੁਸਤਾਨ ਦੇ ਨਾਲ ਪੰਜਾਬ ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਚੜ੍ਹਦਾ ਅਤੇ ਲਹਿੰਦਾ ਪੰਜਾਬ। ਜਿੱਥੇ ਜ਼ਿਆਦਾ ਵਸੋਂ ਆਪਣੇ ਆਪਣੇ ਏਰੀਏ ਦੇ ਵਿੱਚ ਗਈ, ਬੜੀ ਕਤਲੋਗਾਰਤ ਹੋਈ, ਲੋਕ ਆਪਣੇ ਬਣੇ ਬਣਾਏ ਮਕਾਨ, ਭਰੇ ਭਰਾਏ ਮਕਾਨ ਛੱਡ ਕੇ ਇੱਕ ਦੂਜੇ ਖਿੱਤੇ ਵਿੱਚ ਗਏ। ਇੱਕ ਦੂਜੇ ਖਿੱਤੇ ਵਿੱਚ ਜਾਣ ਨਾਲ ਜਿੱਥੇ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਅੱਗ ਵਾਂਗੂ ਫੈਲੀਆਂ ਅਫਵਾਹਾਂ ਨੇ ਪਿਆਰ ਭਰੇ ਰਹਿੰਦੇ ਲੋਕਾਂ ਵਿੱਚ ਨਫ਼ਰਤ ਫੈਲਾ ਦਿੱਤੀ। ਪੰਜਾਬੀ ਪੰਜਾਬੀ ਦੇ ਦੁਸ਼ਮਣ ਹੋ ਗਏ। ਇੱਕ ਦੂਏ ਦੇ ਫਿਰਕਾ ਨੇ ਲੋਕਾਂ ਨੂੰ ਬੜਾ ਬੜਾ ਮਾਰਿਆ, ਬੜਾ ਲੁੱਟਿਆ, ਬੜਾ ਕੁੱਟਿਆ। ਸੋ ਜਿੱਥੇ ਦੇਸ਼ ਆਜ਼ਾਦੀ ਦੇ ਜਸ਼ਨ ਮਨਾ ਰਿਹਾ, ਉੱਥੇ ਜੋ ਪੁਰਾਣੇ ਪੁਰਖੇ ਰਹਿ ਗਏ ਨੇ ਜਾਂ ਜਿਹੜੇ ਆਪਣੇ ਏਰੀਏ ਨੂੰ ਪਿਆਰ ਕਰਦੇ ਲੋਕ ਨੇ, ਉਹ ਅਜੇ ਵੀ ਇਸ ਆਜ਼ਾਦੀ ਨੂੰ ਆਜ਼ਾਦੀ ਨਹੀਂ ਮੰਨਦੇ। ਉਹ ਆਪਣੇ ਪੁਰਾਣੇ ਘਰ, ਆਪਣੇ ਪੁਰਾਣੇ ਪਿੰਡ, ਆਪਣੇ ਪੁਰਾਣੇ ਖੂਹ, ਆਪਣੀਆਂ ਪੁਰਾਣੀਆਂ ਜ਼ਮੀਨਾਂ ਦੇਖਣ ਨੂੰ ਕਾਹਲੇ ਨੇ। ਚੜ੍ਹਦੇ ਲਹਿੰਦੇ ਪੰਜਾਬ ਦੇ ਲੋਕ।